ਔਰਤਾਂ ਜਿਹੜੀਆਂ ਉਹਨਾਂ ਨੂੰ ਨੰਗਿਆਂ ਕਰ ਕਰਕੇ ਥਾਣਿਆਂ ਦੇ ਵਿੱਚ ਆਪਦੇ ਹੀ ਭਰਾਵਾਂ ਦੇ ਉੱਤੇ ਕਰਾਏ ਗਏ, ਕਰਾਏ ਗਏ।
ਬਿਲਕੁਲ।
ਕੌਣ ਦੱਸੂਗਾ ਇਹ ਗੱਲਾਂ?
ਹੱਡ ਬੀਤੀਆਂ ਨੇ।
ਕੌਣ ਦੱਸੂਗਾ ਇਹ ਗੱਲਾਂ? ਚੌਦਾਂ ਚੌਦਾਂ ਸਾਲ ਦੇ ਮਾਵਾਂ ਦੇ ਪੁੱਤ ਘਰੇ ਨਹੀਂ ਮੁੜੇ, ਰਾਤ ਨੂੰ ਸੁੱਤੇ ਪਿਆਂ ਨੂੰ ਚੱਕ ਕੇ ਲੈ ਗਈ ਪੁਲਿਸ, ਧੀਆਂ ਦੀ ਬੇਪਤੀ ਲੁੱਟੀ ਗਈ, ਇੱਜ਼ਤਾਂ ਲੁੱਟੀਆਂ ਗਈਆਂ। ਜਿਸ ਕੌਮ ਨੇ ਮਨੁੱਖੀ ਅਧਿਕਾਰਾਂ ਖਾਤਰ, ਜਿਨ੍ਹਾਂ ਦੀ ਨੀਂਹ ਇਹ ਹੈ ਵੀ ਉਹਨਾਂ ਦੇ ਪਿਓ, ਉਹਨਾਂ ਦੇ ਗੁਰੂ, ਦਸਮ ਪਿਤਾ ਦੇ ਲਾਲ ਮਾਤਾ ਗੁਜਰ ਕੌਰ ਜੀ, ਇਸ ਗੱਲ ਕਰਕੇ ਕਿ ਅਸੀਂ ਸਿਧਾਂਤ ਤੋਂ ਪਿੱਛੇ ਨਹੀਂ ਹਟਣਾ, ਆਪਦੀਆਂ ਸ਼ਹਾਦਤਾਂ ਦੇਤੀਆਂ। ਨੌਵੀਂ ਪਾਤਸ਼ਾਹੀ ਨੇ ਦੂਜੇ ਖਾਤਰ ਕਿਹਾ ਵੀ ਹਾਂ ਮੈਂ ਜਾ ਕੇ ਸ਼ਹਾਦਤ ਦੇਊਂਗਾ, ਤੇ ਨੌ ਸਾਲ ਦੇ ਬਾਲ ਗੋਬਿੰਦ ਰਾਏ ਕਹਿੰਦੇ ਕਿ ਪਿਤਾ ਜੀ ਤੁਸੀਂ ਜਾ ਕੇ ਦਿਓ। ਉਸੇ ਕੌਮ ਦੇ ਵਾਰਸਾਂ ਨੂੰ ਟੋਟੇ ਕਰਕੇ ਨਹਿਰਾਂ 'ਚ ਸਿੱਟਿਆ ਜਾਏ ਤੇ ਉਸੇ ਕੌਮ ਦੀ ਪੰਥਕ ਕਹਾਉਣ ਵਾਲੀ ਪਾਰਟੀ ਤੇ ਉਸੇ ਕੌਮ ਦੀ ਐਸਜੀਪੀਸੀ ਤੁਹਾਨੂੰ ਤੀਹ ਸਾਲ ਤੱਕ ਇਹ ਦੱਸ ਵੀ ਨਾ ਸਕੇ ਵੀ ਜਥੇਦਾਰ ਕੌਂਕੇ ਕੌਣ ਸੀ।
ਹੂੰ
ਕਦੇ ਪੰਜਾਬ ਦੇ ਵਿੱਚ ਪੁਲਿਸ ਦੇ ਰੂਪ ਦੇ ਵਿੱਚ ਟੋਟੇ-ਟੋਟੇ ਕਰਕੇ ਨਹਿਰਾਂ 'ਚ ਸਿੱਟਿਆ ਗਿਆ, ਕਦੇ ਉਹਨਾਂ ਦੇ ਗੁਪਤ ਅੰਗਾਂ ਤੇ ਠੁੱਡੇ ਮਾਰ-ਮਾਰ ਕੇ ਖੂਨ ਕੱਢ ਦਿੱਤਾ ਗਿਆ। ਇਸ ਕੱਲਾ ਸ਼ਰਮਨਾਕ ਨਹੀਂ ਹੈ, ਇਸ ਗੱਲ ਦੀ ਜਵਾਬਦੇਹੀ ਤੈਅ ਕਰਨੀ ਪਊਗੀ।
ਬਿਲਕੁਲ।
ਤੁਸੀਂ ਸੌ ਸਾਲ ਹੋ ਗਏ ਪੰਥ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਤੁਹਾਡੇ ਤੋਂ ਜਵਾਬ ਮੰਗ ਲਓ ਤੇ ਤੁਹਾਨੂੰ ਸਾਰਾ ਕੁਝ ਪੋਲੀਟੀਕਲ ਲੱਗਣ ਲੱਗ ਜਾਂਦਾ। ਇੱਥੇ ਆਪਾਂ ਤੁਰੇ ਫਿਰਦੇ ਆ ਨਾ, ਇਹ ਸ਼ਹਾਦਤਾਂ, ਇਹ ਇਹ ਮੁੱਲ ਤਾਰੇ ਆ ਉਹਨਾਂ ਨੇ।
ਜੀ ਜੀ ਬਿਲਕੁਲ, ਲਹੂ ਵਹਾ ਕੇ।
ਨਹੀਂ ਆ ਪਰਵਿੰਦਰ ਸਿੰਘ ਅੰਮ੍ਰਿਤ ਛਕ ਕੇ, ਕਿਰਪਾਨ ਪਾ ਕੇ, ਦਸਤਾਰ ਬੰਨ੍ਹ ਕੇ ਇੱਥੇ ਤੁਰਿਆ ਨਹੀਂ ਸੀ ਹੋਣਾ। ਛਿੱਤਰ ਵਰਨਾ ਸੀ ਇੱਥੇ ਆਪਣੇ, ਜੁੱਤੀ ਫਿਰਨੀ ਸੀ।
ਹੂੰ
ਇਹ ਤਾਂ ਇਹ ਤਾਂ ਪਤਾ ਹੈ ਉਹਨਾਂ ਨੂੰ ਵੀ ਇਹ ਚੀੜੇ ਐ, ਇਹਨਾਂ ਦੇ ਇਹਨਾਂ ਦੇ ਪੁਰਖਿਆਂ ਨੂੰ ਟੋਟੇ ਟੋਟੇ ਕਰਕੇ ਮਾਰਤਾ, ਇਹ ਫਿਰ ਵੀ ਨਹੀਂ ਹਿਲਦੇ। ਐਸਜੀਪੀਸੀ ਵਾਲਿਆਂ ਨਾਲ ਬੈਠੋ, ਵੱਧ ਤੋਂ ਵੱਧ ਇਹ ਡਿਸਕਸ ਕਰਦੇ ਆ। ਲੰਗਰ ਬੜਾ ਸਵਾਦ ਸੀ, ਆਨੰਦ ਆ ਗਿਆ ਬਾਬਾ ਜੀ, ਇਕੱਠ ਬੜਾ ਹੋਇਆ ਜੀ, ਭੀੜ ਬੜੀ ਸੀ, ਦੋ ਲੱਖ ਬੰਦਾ ਆਇਆ ਜੀ ਅੱਜ, ਕਮਾਲ ਹੋ ਗਈ ਜੀ, ਇੰਨੀ ਟਰਾਲੀਆਂ ਹੀ ਟਰਾਲੀਆਂ ਸੀ ਜੀ। ਐਸਜੀਪੀਸੀ ਵਾਲੇ ਇਦੂੰ ਗਾਂਹ ਜਾ ਹੀ ਨਹੀਂ ਰਹੇ। ਜਥੇਦਾਰ ਕੌਂਕੇ ਨੂੰ ਤੀਹ ਸਾਲ ਹੋ ਗਏ, ਤੁਸੀਂ ਐਤਕੀ ਪਹਿਲੀ ਬਰਸੀ ਮਨਾਈ। ਹੁਣ ਕਹਿਣਗੇ ਮਨਾਈ ਤਾਂ ਸਹੀ ਨਾ, ਉਹ ਲੱਖ ਦੀ ਲਾਹਨਤ ਹੈ ਤਾਂ ਮਨਾਈ ਕਿਉਂਕਿ ਤੁਹਾਡੀ ਪਾਰਟੀ ਦੇ ਉੱਤੇ ਸਵਾਲ ਆਉਣ ਲੱਗ ਗਏ ਸੀ, ਤਾਂ ਮਨਾਈ ਹੈ।
ਪੱਚੀ ਦਸੰਬਰ ਉੱਨੀ ਸੌ ਬਾਨਵੇਂ ਦਾ ਉਹ ਦਿਨ ਜਦੋਂ ਪੰਜਾਬ ਪੁਲਿਸ ਦੀ ਟੀਮ ਕਾਰਜਕਾਰੀ ਜਥੇਦਾਰ ਗਿਆਨੀ ਗੁਰਦੇਵ ਸਿੰਘ ਕੌਂਕੇ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ, ਪਰ ਅੱਜ ਤੱਕ ਉਹ ਵਾਪਿਸ ਨਹੀਂ ਆਏ।
ਹੁਣ ਉਹਨਾਂ ਦੇ ਨਾਲ ਸੰਬੰਧਿਤ ਇੱਕ ਰਿਪੋਰਟ ਵੀ ਜਨਤਕ ਹੋ ਗਈ ਹੈ। SGPC ਵੀ ਉਹਨਾਂ ਦੇ ਨਾਲ ਸੰਬੰਧਿਤ ਧਾਰਮਿਕ ਸਮਾਗਮ ਕਰਵਾ ਰਹੀ ਹੈ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਇਸ ਵੇਲੇ ਸੀਨੀਅਰ ਪੱਤਰਕਾਰ Simranjot Singh Makkar ਮੌਜੂਦ ਨੇ। ਮੱਕੜ ਸਾਹਿਬ, ਸਵਾਗਤ ਹੈ।
ਧੰਨਵਾਦ
ਜੀ। ਗਿਆਨੀ ਗੁਰਦੇਵ ਸਿੰਘ ਕਾਉਂਕੇ ਹੋਰਾਂ ਦਾ ਮਾਮਲਾ ਕਾਫੀ ਗਰਮਾ ਗਿਆ। ਇੱਕ ਰਿਪੋਰਟ ਹੈ ਕਹਿੰਦੇ ਹੁਣ ਸਾਹਮਣੇ ਆ ਗਈ ਹੈ ਜੋ ਅੱਜ ਤੱਕ ਜਨਤਕ ਨਹੀਂ ਹੋਈ ਸੀ। SGPC ਨੇ ਵੀ ਧਾਰਮਿਕ ਸਮਾਗਮ ਕਰਾਉਣੇ ਸ਼ੁਰੂ ਕਰ ਦਿੱਤੇ ਨੇ। ਇੰਨਾ ਲੰਬਾ ਸਮਾਂ ਕਿਵੇਂ ਜਨਤਕ ਨਹੀਂ ਹੋ ਸਕੀ ਇਹ ਰਿਪੋਰਟ?
ਪਰਵਿੰਦਰ, ਕਈ ਸਾਲ ਪਹਿਲਾਂ ਨਾ ਮੈਂ ਲੁਧਿਆਣੇ ਜਦੋਂ ਰਿਪੋਰਟਿੰਗ ਕਰਦਾ ਸੀ ਤਾਂ ਉਹਨਾਂ ਦਿਨਾਂ 'ਚ ਬਾਪੂ ਸੂਰਤ ਸਿੰਘ ਜਦੋਂ ਬਹਿੰਦੇ ਐ ਭੁੱਖ ਹੜਤਾਲ ਦੇ ਉੱਤੇ, ਤੇ ਮੈਂ ਡੀਐਮਸੀ ਹਸਪੀਟਲ ਉਹਨਾਂ ਨੂੰ ਮਿਲਣ ਗਿਆ। ਬਾਪੂ ਸੂਰਤ ਸਿੰਘ ਅੰਦਰ ਪਏ ਸੀ, ਕਈ ਦਿਨਾਂ ਤੋਂ ਖਾਧਾ ਕੁਛ ਨਹੀਂ, ਧੱਕੇ ਨਾਲ ਉਹਨਾਂ ਨੂੰ ਦਿੱਤਾ ਜਾ ਰਿਹਾ ਸੀ ਖਾਣ ਲਈ ਜੋ ਵੀ ਤੇ ਮੈਂ ਗੱਲਬਾਤ ਕਰਦੇ ਹੋਏ ਉਹਨਾਂ ਨੂੰ ਕਿਹਾ ਕਿ ਬਾਪੂ ਜੀ, ਉਧਰੋਂ ਭਾਈ ਗੁਰਬਖਸ਼ ਸਿੰਘ ਜਿਹੜੇ ਆ ਉਹ ਲੜਾਈ ਲੜ ਰਹੇ ਆ, ਤੁਸੀਂ ਲੜ ਰਹੇ ਹੋ, ਕੌਮ 'ਚ ਦਰਦ ਨਹੀਂ ਹੈ, SGPC ਬਾਕੀ ਸੰਸਥਾਵਾਂ, ਤੁਹਾਨੂੰ ਕੀ ਲੋੜ ਪਈ ਹੈ?
ਜੀ। ਹੂੰ।
ਅੱਜ ਵੀ ਉਹ ਵੀਡੀਓ ਜਿਹੜੀ ਉਹ ਇੱਕ ਨਿੱਜੀ ਚੈਨਲ ਤੇ ਪਈ ਹੈ, ਅੱਜ ਵੀ ਮੇਰੇ ਕੰਨਾਂ 'ਚ ਬਾਪੂ ਦੇ ਉਹ ਬੋਲ ਜਿਹੜੇ ਆ ਉਹ ਗੂੰਜਦੇ ਰਹਿੰਦੇ ਆ
ਜੀ।
ਬਾਪੂ ਜੀ ਕਹਿੰਦੇ ਕਿ ਸਿੰਘਾਂ ਦੇ ਕਿਰਮ ਚੱਲੇ ਆ, ਕਿਰਮ
ਹੂੰ
ਕੀੜੇ ਚੱਲੇ ਆ ਸਰੀਰਾਂ ਦੇ ਵਿੱਚ,
ਬਿਲਕੁਲ,
ਲਾਸ਼ਾਂ ਗਲ ਗਈਆਂ, ਸੜ ਗਈਆਂ, ਸੰਸਕਾਰ ਨਹੀਂ ਹੋ ਸਕੇ ਟੋਟੇ ਕਰਤੇ ਲਾਸ਼ਾਂ ਦੇ, ਨਹਿਰਾਂ 'ਚ ਸੁੱਟਤੀਆਂ।
ਜੀ, ਨਹਿਰਾਂ 'ਚ ਸੁੱਟਤੀ,
ਉਹ ਜਦੋਂ ਮੈਂ ਸੋਚਦਾ ਨਾ ਤੇ ਕਈ ਵਾਰੀ, ਕਿਉਂਕਿ ਆਪਾਂ ਅੱਖੀਂ ਨਹੀਂ ਦੇਖਿਆ ਪਰਵਿੰਦਰ ਇਹ ਸਾਰਾ ਕੁਛ ਹਨਾ, ਛੋਟੇ ਸੀ ਆਪਾਂ। ਅੱਜ ਜਦੋਂ ਜਥੇਦਾਰ ਕੌਂਕੇ ਦੀ ਕਹਾਣੀ ਸਾਹਮਣੇ ਆਈ ਨਾ, ਤੇ ਜਿੰਨੇ ਬੰਦਿਆਂ ਨੇ, ਚਸ਼ਮਦੀਦਾਂ ਦੇ ਬਹੁਤ ਸਾਰੇ ਬੰਦਿਆਂ ਨੇ ਹੁਣ ਤਾਂ ਇੰਟਰਵਿਊ ਕਰ ਲਿਆ ਹੈ, ਪਰਿਵਾਰ ਦਾ ਇੰਟਰਵਿਊ ਹੋ ਗਿਆ। ਧਿਆਨ ਧਰੋ ਥੋੜਾ ਜਿਹਾ, ਸੋਚ ਕੇ ਦੇਖੋ ਕਿ ਠੰਡ ਦੀ ਉਹ ਰਾਤ,
ਹੂੰ
ਇਹੀ ਦਿਨ ਜਿਹੜੇ ਸਭਾ ਦੇ ਦਿਨਾਂ 'ਚ ਆਪਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਕੌਮ ਦਾ ਉਹ ਜਥੇਦਾਰ ਠੰਡ ਦੇ ਵਿੱਚ ਬਾਹਰ ਪਿਆ ਹੋਵੇ, ਜਿਹਨੂੰ ਦਿਨ ਰਾਤ ਕੁੱਟਿਆ ਹੋਵੇ, ਚੱਡੇ ਪਾੜਤੇ ਹੋਣ ਜਿਹਦੇ, ਘੋਟਣਾ ਲਾਇਆ।
ਬਿਲਕੁਲ, ਹੂੰ ਚੱਡੇ ਤੱਕ ਪਾੜਤੇ,
ਘੋਟਣੇ ਦਾ ਨਾਂ ਘੋਟਣਾ ਇਸ ਕਰਕੇ ਸੀ, ਉਹ ਘੋਟਣਾ ਲਾਉਂਦਾ।
ਅੱਛਾ, ਐਸਪੀ
ਐਸਪੀ ਤੇ ਉਹ ਬਾਹਰ ਜਥੇਦਾਰ ਅੱਧ ਮੋਇਆ ਕਰਕੇ ਜਦੋਂ ਪਾਤਾ,
ਹੂੰ
ਤੇ ਕਹਿੰਦੇ ਆ ਕਿ ਤਰਸ ਆ ਗਿਆ। ਜਿਹੜਾ ਉੱਥੇ ਇੱਕ ਪੁਲਿਸ ਮੁਲਾਜ਼ਮ ਸੀ, ਉਹਨੇ ਹੀਟਰ ਲਾਤਾ ਉਧਰ ਨੂੰ ਕਰਕੇ, ਕੰਬਲ ਪਾਤਾ ਉੱਤੇ।
ਅੱਛਾ, ਹੂੰ
ਘੋਟਣਾ ਇੰਨੇ ਨੂੰ ਜਦੋਂ ਵਾਪਸ ਆਉਂਦਾ ਤਾਂ ਗੁੱਸੇ 'ਚ ਆ ਕੇ ਤਿਲ ਮਿਲਾਉਂਦਾ ਹੀਟਰ ਤੇ ਲੱਤ ਮਾਰਦਾ, ਕੰਬਲ ਚੱਕ ਕੇ ਵਗਾ ਕੇ ਪਰਾਂ ਮਾਰਦਾ ਤੇ ਜਥੇਦਾਰ ਦੇ ਗੁਪਤ ਅੰਗਾਂ ਤੇ ਠੁੱਡੇ ਹੀ ਠੁੱਡੇ ਵੱਜਦੇ ਆ।
ਹੂੰ ਲਹੂ ਵੀ ਵਗਿਆ ਕਹਿੰਦੇ ਫਿਰ ਉਸ ਥਾਂ ਤੋਂ, ਐਡਾ ਮਾੜਾ ਸਲੂਕ ਕੀਤਾ।
ਲਹੂ ਜਿਹੜਾ ਵਗਿਆ ਨਾ, ਕਹਿੰਦੇ ਆ ਉਹ ਹੱਸ ਕੇ ਕਹਿੰਦਾ, ਰਾਤ ਦਾ ਸਮਾਂ ਹੋ ਗਿਆ ਸੀ,
ਹੂੰ
ਹੱਸ ਕੇ ਕਹਿੰਦਾ, ਓਏ ਆ ਤੇਰੇ ਜਥੇਦਾਰ ਦਾ ਮੂਤ ਨਿਕਲ ਗਿਆ।
ਹੂੰ
ਤੇ ਨਾਲ ਦਾ ਪੁਲਿਸ ਮੁਲਾਜ਼ਮ ਕਹਿੰਦਾ, ਜਨਾਬ ਮੂਤ ਨਹੀਂ, ਇਹ ਖੂਨ ਹੈ।
ਲਹੂ ਲੁਹਾਨ ਹੋ ਗਏ।
ਗੋਲੀ ਮਾਰਤੀ ਉਸ ਤੋਂ ਬਾਅਦ
ਹੂੰ
ਤੇ ਫਿਰ ਲਾਸ਼ ਦੇ ਟੋਟੇ ਕੀਤੇ ਗਏ।
ਹੂੰ
ਦੇਖੋ ਰੂਹ ਕੰਬ ਜਾਂਦੀ ਜਦੋਂ ਤੁਸੀਂ ਇਹ ਗੱਲ ਸੁਣਦੇ ਨਾ, ਪਰਿਵਾਰ ਤੇ ਕੀ ਬੀਤਦੀ ਹੈ।
ਬਿਲਕੁਲ
ਕੌਮ ਹੀ ਪਰਿਵਾਰ ਹੈ, ਪਰ ਮਾਫ ਕਰਿਓ ਕੌਮ ਮਤਰਿਆ ਪਰਿਵਾਰ ਹੈ।
ਬਿਲਕੁਲ।
ਖਾਸ ਤੌਰ ਤੇ ਐਸਜੀਪੀਸੀ ਉਹ ਸ਼ਰੀਕ ਹੈ ਜਿਹੜਾ ਨਾ ਤੁਹਾਨੂੰ ਜਿਉਣ ਦਿੰਦਾ ਨਾ ਮਰਨ ਦਿੰਦਾ।
ਬਿਲਕੁਲ।
ਮੈਂ ਨਾ ਅਕਸਰ ਐਸਜੀਪੀਸੀ ਦੇ ਫੇਵਰ 'ਚ ਰਹਿਣਾ ਹੁੰਨਾ। ਮੈਨੂੰ ਇਹ ਲੱਗਦਾ ਹੁੰਦਾ ਕਿ ਐਸਜੀਪੀਸੀ ਹਰ ਗੱਲ ਲਈ ਜ਼ਿੰਮੇਦਾਰ ਨਹੀਂ ਹੋ ਸਕਦੀ ਹੁੰਦੀ।
ਠੀਕ ਹੈ।
ਜਦੋਂ ਕੋਈ ਕਹਿੰਦਾ ਐਸਜੀਪੀਸੀ ਨੇ ਕੀਤਾ ਕੀ ਹੈ, ਮੈਂ ਕਹਿੰਦਾ ਉਹਨਾਂ ਨਹੀਂ ਯਾਰ, ਸਾਰਾ ਕੁਝ ਐਸਜੀਪੀਸੀ ਦੀ ਜ਼ਿੰਮੇਵਾਰੀ ਨਹੀਂ ਹੈ, ਪਰ ਆਹ ਐਸਜੀਪੀਸੀ ਦੀ ਜ਼ਿੰਮੇਵਾਰੀ ਸੀ।
ਬਿਲਕੁਲ।
ਪਰਵਿੰਦਰ
ਬਿਲਕੁਲ, ਪੰਥਕ ਪਾਰਟੀ ਵੀ ਰਹੀ ਹੈ।
ਭਾਈ ਬਲਵਿੰਦਰ ਸਿੰਘ ਜਟਾਣੇ ਦੀ ਫੋਟੋ ਤੁਸੀਂ ਸਿੱਧੂ ਮੂਸੇਵਾਲੇ ਦੇ ਗੀਤ ਤੋਂ ਬਾਅਦ ਲਾਉਂਦੇ ਹੋ।
ਹਾਂ, ਅੱਜ ਤੱਕ ਯਾਦ ਹੀ ਨਹੀਂ ਕੀਤਾ ਗਿਆ।
ਜਥੇਦਾਰ ਕੌਂਕੇ ਨੂੰ ਤੀਹ ਸਾਲ ਹੋ ਗਏ, ਤੁਸੀਂ ਐਤਕੀ ਪਹਿਲੀ ਬਰਸੀ ਮਨਾਈ। ਹੁਣ ਕਹਿਣਗੇ ਮਨਾਈ ਤਾਂ ਸਹੀ ਨਾ, ਉਹ ਲੱਖ ਦੀ ਲਾਹਨਤ ਹੈ ਤਾਂ ਮਨਾਈ ਕਿਉਂਕਿ ਤੁਹਾਡੀ ਪਾਰਟੀ ਦੇ ਉੱਤੇ ਸਵਾਲ ਆਉਣ ਲੱਗੇ ਸੀ ਤਾਂ ਮਨਾਈ ਹੈ।
ਹੂੰ ਹੂੰ ਬਿਲਕੁਲ।
ਇਹ ਸਵਾਲ ਭਾਵੇਂ ਜਥੇਦਾਰ ਸਾਹਿਬ ਨੂੰ ਮਾਰਿਆ ਕਾਂਗਰਸ ਦੀ ਸਰਕਾਰ ਸੀ, ਪਰ ਪਿਛਲੇ ਦਿਨਾਂ 'ਚ ਮੀਡੀਆ 'ਚ ਸਵਾਲ ਇਸ ਕਰਕੇ ਉੱਠੇ ਵੀ ਭਾਈ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਜਿਹੜੀ ਰਿਪੋਰਟ ਇੱਧਰ ਉੱਧਰ ਬਾਦਲ ਦੇ ਟੇਬਲਾਂ ਦੇ ਇੱਧਰ ਉੱਧਰ ਹੁੰਦੀ ਰਹੀ, ਉਹ ਹੁਣ ਜਾ ਕੇ ਚੌਵੀਆਂ ਸਾਲਾਂ ਬਾਅਦ ਰਿਪੋਰਟ ਨਸ਼ਰ ਹੋਈ।
ਹੂੰ
ਉੱਨੀ ਸੌ ਨੜਿਨਵੇਂ ਦੀ ਰਿਪੋਰਟ ਰੁਲੀ ਜਾਂਦੀ ਸੀ,
ਜੀ ਜੀ ਹਾਂ, ਆਈ ਪੀ ਐਸ ਤਿਵਾੜੀ ਦੀ।
ਬਿਲਕੁਲ ਨੜਿਨਵੇਂ ਦੀ।
ਹੂੰ ਬਿਲਕੁਲ, ਬਹੁਤ ਲੰਬਾ ਸਮਾਂ।
ਤੇ ਐਸਜੀਪੀਸੀ ਇੰਨੇ ਸਾਲ ਕੀ ਕਰਦੀ ਰਹੀ ਹੈ? ਅੱਜ ਐਸਜੀਪੀਸੀ ਦੇ ਜਿਹੜੇ ਸੀਨੀਅਰਸ ਨੇ, ਜਿਹੜੇ ਜਿਹੜੇ ਅਹੁਦੇਦਾਰ ਨੇ, ਉਹ ਡਿਫੈਂਡ ਕਰ ਰਹੇ ਆ ਕਿ ਅੱਜ ਵੀ ਡਿਫੈਂਡ ਕਰ ਰਹੇ ਹੋ ਤੁਸੀਂ।
ਹੂੰ
ਪਹਿਲੇ ਦੋ ਤਿੰਨ ਦਿਨ ਤਾਂ ਇੰਨਾ ਬਲੰਡਰ ਹੋਇਆ, ਸੋਸ਼ਲ ਮੀਡੀਆ ਦੇ ਉੱਤੇ ਇੱਕ ਖਾਸ IT cell ਦੀਆਂ ਆਈਡੀਆਂ ਤੋਂ ਜਥੇਦਾਰ ਕੌਂਕੇ ਬਾਰੇ ਹੀ ਪੁੱਠਾ ਸਿੱਧਾ ਬੋਲ ਦਿੱਤਾ ਗਿਆ।
ਅੱਛਾ।
ਫਿਰ ਬਾਅਦ ਚ ਮੈਨੂੰ ਤਾਂ ਪਤਾ ਹੁਣ ਕਿਹਨੇ ਕੀਤਾ ਇਹ, ਲੇਕਿਨ ਅਜੇ ਇਹ ਹੈ ਵੀ ਸੰਗਤ ਸਾਹਮਣੇ ਗੱਲ ਤਾਂ ਨਹੀਂ ਰੱਖੀ ਜਾ ਸਕਦੀ ਹੁੰਦੀ ਕਿ ਗੱਲ ਦਾ ਰੂਪ ਕੁਛ ਹੋਰ ਬਣ ਜਾਂਦਾ ਹੈ।
ਹਾਂ।
ਬਾਅਦ ਦੇ ਵਿੱਚ ਇਹ ਦਰੁਸਤ ਹੋਈ ਗਲਤੀ ਵੀ ਭਾਈ ਪਹਿਲਾਂ ਵਾਲਾ ਕੰਮ ਨਾ ਕਰ ਬੈਠੀਏ, ਪੋਜੀਸ਼ਨ ਸਹੀ ਲੈ ਲਈਏ।
ਹੂੰ
ਤੇ ਫਿਰ ਐਸਜੀਪੀਸੀ ਜਿਹੜੀ ਹੈ ਉਹ ਹੁਣ ਕਹਿੰਦੀ ਕਿ ਅਸੀਂ ਅੱਜ ਅੱਜ ਉਹਨਾਂ ਨੇ ਸਮਾਗਮ ਕਰਵਾਇਆ, ਬਰਸੀ ਮਨਾਈ, ਅਰਦਾਸ ਹੋਈ ਹੈ ਉੱਥੇ।
ਹੁਣ ਐਸਜੀਪੀਸੀ ਨੂੰ ਫਿਰ ਹੁਣੀ ਯਾਦ ਕਿਉਂ ਆਇਆ ਇੰਨੇ ਲੰਬੇ
ਨਹੀਂ, ਇਸ ਗੱਲ ਗੱਲ ਹੁਣ ਯਾਦ ਕਿਉਂ ਆਇਆ ਦੀ ਨਹੀਂ ਹੈ, ਗੱਲ ਇਹ ਹੈ ਕਿ ਇੰਨੇ ਸਾਲ ਯਾਦ ਕਿਉਂ ਨਹੀਂ ਆਇਆ, ਹੁਣ ਯਾਦ ਆਇਆ ਦੀ ਗੱਲ ਨਹੀਂ ਹੈ।
ਇਹ ਸਵਾਲ?
ਮੈਂ ਇੱਕ ਗੱਲ ਨੂੰ ਸਮਝੋ, ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਤੁਸੀਂ ਸੱਚ ਜਾਣਿਓ, ਭਾਈ ਜਟਾਣੇ ਦਾ ਨਾਂ ਬਹੁਤ ਦੁਨੀਆ ਨੂੰ ਨਹੀਂ ਪਤਾ ਸੀ, ਉਸ ਗੀਤ ਤੋਂ ਬਾਅਦ ਪਤਾ ਲੱਗਿਆ।
ਜੀ। ਨਹੀਂ ਪਤਾ ਸੀ। ਬਿਲਕੁਲ।
ਐਵੇਂ ਹੀ ਭਾਈ ਕੌਂਕੇ ਦਾ ਨਾਂ ਬੜੀ ਦੁਨੀਆ ਨੂੰ ਨਹੀਂ ਪਤਾ ਸੀ। ਤੁਸੀਂ ਅੰਮ੍ਰਿਤਧਾਰੀ ਸਿੱਖ ਹੋ, ਸੱਚ ਦੱਸਿਓ ਮੈਨੂੰ, ਨਹੀਂ ਪਤਾ ਸੀ ਨਾ ਤੁਹਾਨੂੰ?
ਜੀ। ਨਹੀਂ, ਮੈਨੂੰ ਨਹੀਂ ਪਤਾ ਸੀ ਕਿਉਂਕਿ ਉਹ ਉਸ ਸਮੇਂ ਮੇਰਾ ਜਨਮ ਵੀ ਨਹੀਂ ਹੋਇਆ ਸੀ।
ਜਨਮ ਨਹੀਂ ਹੋਇਆ ਸੀ ਨਾ?
ਹਾਂ।
ਤੁਸੀਂ ਝੂਠ ਨਹੀਂ ਬੋਲ ਰਹੇ, ਤੁਸੀਂ ਅੰਮ੍ਰਿਤਧਾਰੀ ਸਿੱਖ ਹੋ।
ਨਹੀਂ, ਮੈਂ ਬਿਲਕੁਲ ਸੱਚ ਬੋਲੂੰਗਾ। ਬਿਲਕੁਲ।
ਇਹਦਾ ਮਤਲਬ ਜਿਹੜੀ ਨੱਬੇ ਤੋਂ ਬਾਅਦ ਜੰਮੀ ਪੀੜ੍ਹੀ ਹੈ, ਉਹਨੂੰ ਕਿਹਨੇ ਦੱਸਣਾ ਵੀ ਸਾਡੇ ਸ਼ਹੀਦ ਕੌਣ ਨੇ, ਸਾਡੀ ਕੌਮ ਦੇ ਅਸਲ ਵਾਰਸ ਕੌਣ ਨੇ, ਸਾਡੇ ਯੋਧੇ ਕੌਣ ਨੇ, ਕਿਹਨਾਂ ਨੇ ਕੁਰਬਾਨੀਆਂ ਦਿੱਤੀਆਂ, ਕਿਹਨੇ ਦੱਸਣਾ ਇਹ?
ਹੂੰ। ਬਿਲਕੁਲ। ਹੂੰ।
ਮਾਂ ਪਿਓ ਕੋਲੇ ਤਾਂ ਇੰਨਾ ਸਮਾਂ ਨਹੀਂ ਹੈਗਾ, ਮਾਵਾਂ ਤਾਂ ਅੱਜ ਕੱਲ੍ਹ ਰੁੱਝੀਆਂ ਹੋਈਆਂ ਰੀਲਾਂ ਦੇ ਵਿੱਚ।
ਮੈਂ ਖੁਦ ਹੈਰਾਨ ਹੋਇਆ, ਮੇਰੇ ਬਰਥ ਤੋਂ ਇੱਕ ਸਾਲ ਪਹਿਲਾਂ ਇਹ ਐਡੀ ਵੱਡੀ ਘਟਨਾ ਵਾਪਰੀ, ਸਾਨੂੰ ਪਤਾ।
ਵਾਪਰੀ ਤੇ ਤੁਹਾਨੂੰ ਨਹੀਂ ਪਤਾ ਸੀ ਨਾ, ਜਥੇਦਾਰ ਕੌਂਕੇ ਦੇ ਬਾਰੇ ਜੇ ਨਹੀਂ ਪਤਾ ਸੀ ਤਾਂ ਜੇ ਐਸਜੀਪੀਸੀ ਆਏ ਸਾਲ,
ਹੂੰ।
ਮੈਂ ਨਹੀਂ ਕਹਿੰਦਾ ਇਕੱਲੇ ਜਥੇਦਾਰ ਕੌਂਕੇ ਨੂੰ ਯਾਦ ਕਰਕੇ ਬਹੁਤ ਵੱਡੇ ਪੱਧਰ ਤੇ ਸਮਾਗਮ ਮਨਾ ਲੈਂਦੀ, ਇੱਕ ਸਾਂਝੇ ਸਮਾਗਮ ਦੇ ਵਿੱਚ ਇਹਨਾਂ ਸ਼ਹੀਦਾਂ ਬਾਰੇ ਦੱਸਿਆ ਤਾਂ ਜਾਂਦਾ।
ਉਹਨਾਂ ਨੂੰ ਸ਼ਰਧਾਂਜਲੀ।
ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਇਹਨਾਂ ਨੇ ਰੋਲ ਦੇਣਾ ਸੀ, ਇਹ ਤਾਂ ਉਹਨਾਂ ਦੀ ਪਤਨੀ ਦੀ ਹਿੰਮਤ ਹੈ ਜਿਹੜੇ ਅੱਜ ਉਹਨਾਂ ਨੂੰ ਜਿਉਂਦਾ ਰੱਖਿਆ ਹੋਇਆ।
ਹੂੰ। ਬਿਲਕੁਲ, ਕੋਈ ਸ਼ੱਕ ਨਹੀਂ।
ਇਹ ਇੱਥੇ ਪ੍ਰੋਬਲਮ ਹੈ, ਜਦੋਂ ਇਹ ਕਹਿੰਦੇ ਨਾ ਕਿ ਐਸਜੀਪੀਸੀ ਨੂੰ ਕਿਉਂ ਘੇਰ ਲੈਂਦੇ ਹੋ, ਇੱਥੇ ਪ੍ਰੋਬਲਮ ਹੈ। ਐਸਜੀਪੀਸੀ ਆਪਦੀ ਇਹ ਡਿਊਟੀ ਨਹੀਂ ਨਿਭਾ ਰਹੀ।
ਠੀਕ ਹੈ।
ਐਸਜੀਪੀਸੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਪਹੁੰਚਾ ਹੀ ਨਹੀਂ ਪਾ ਰਹੀ ਵੀ ਤੁਸੀਂ। ਮੈਂ ਨਾ ਥੋੜੇ ਦਿਨ ਹੋ ਗਏ ਮੈਂ ਦਿੱਲੀ ਸੀਗਾ, ਮੈਂ ਆਰਐਸਐਸ ਦੇ ਇੱਕ ਬਹੁਤ ਵੱਡੇ ਬੰਦੇ ਦੇ ਕਿਸੇ ਇੱਕ ਇੱਕ ਸੰਗਤ ਦੇ ਵਿੱਚ ਉੱਥੇ ਮੈਨੂੰ ਉਹਨਾਂ ਦੇ ਬਾਰੇ ਜਾਣਨ ਦਾ ਮੌਕਾ ਮਿਲਿਆ।
ਠੀਕ ਹੈ।
ਜਿਵੇਂ ਉਹ ਕੰਮ ਕਰ ਰਹੇ ਹੈ ਨਾ, ਆਪਣਾ ਆਰਐਸਐਸ ਆਰਐਸਐਸ ਕਰਕੇ ਗਾਲਾਂ ਕੱਢੀ ਜਾਂਦੇ ਆ ਰੋਜ਼, ਤੇ ਅਸੀਂ ਸਿੱਖਿਆ ਭੋਰਾ ਵੀ ਨਹੀਂ ਉਹਨਾਂ ਤੋਂ।
ਹੂੰ। ਉਹ ਆਪਣੀ ਚਾਲ ਚੱਲ ਰਹੇ ਨੇ।
ਕੱਢੀ ਜਾਓ ਗਾਲਾਂ, ਸਾਰੀ ਉਮਰ ਕੱਢੀ ਜਾਏ ਜੀ, ਚਾਲ ਨਹੀਂ ਭਾਈ ਸਾਹਿਬ।
ਹੂੰ।
ਪਰਵਿੰਦਰ ਜੀ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਸਟਾਈਲ ਹੈ, ਉਹ ਅਗਲੇ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਦੀ ਪਲੈਨਿੰਗ ਕਰਕੇ ਚੱਲਦੇ ਆ। ਟਾਰਗੇਟ ਗਰੁੱਪਸ ਨੇ ਉਹਨਾਂ ਨੂੰ ਟਾਰਗੇਟ, ਜਿਵੇਂ ਫੁੱਟਬਾਲ 'ਚ ਮੈਨ ਟੂ ਮੈਨ ਮਾਰਕਿੰਗ ਹੋ ਜਾਂਦੀ ਹੈ ਨਾ, ਵੀ ਭਾਈ ਮੈਸੀ ਦੇ ਨਾਲ ਆਹ ਬੰਦਾ ਮੈਸੀ ਨੂੰ ਕਾਊਂਟਰ ਕਰਨ ਵਾਸਤੇ ਰਹੂਗਾ, ਰੋਨਾਲਡੋ ਵਾਸਤੇ ਆਹ, ਦੂਜੀਆਂ ਟੀਮਾਂ ਇਹ ਮਾਰਕਿੰਗਸ ਕਰਦੀਆਂ।
ਹੂੰ ਹੂੰ। ਹੂੰ।
ਉਵੇਂ ਇਹਨਾਂ ਨੇ ਤੁਹਾਨੂੰ ਕਾਊਂਟਰ ਕਰਨ ਵਾਸਤੇ ਤੁਹਾਡੇ ਉੱਤੇ ਕਿਹਨੂੰ ਲਾਉਣਾ ਹੈ, ਕਿਵੇਂ ਲਾਉਣਾ, ਉਸ ਜੱਜਾਂ ਦਾ ਵੱਖਰਾ ਪੈਨਲ ਹੈ ਇਹਨਾਂ ਦਾ, ਵਕੀਲਾਂ, ਵਕੀਲ ਤਾਂ ਚਲੋ ਵਕੀਲ
ਜੀ।
ਜਿਹੜੀ ਆਈਏਐਸ ਲੌਬੀ ਹੈ ਉਹਦਾ ਵੱਖਰਾ ਇਹਨਾਂ ਦਾ ਪੈਨਲ ਹੈ, ਆਈਪੀਐਸ ਦਾ ਵੱਖਰਾ ਪੈਨਲ ਹੈ, ਸੁਪਰੀਮ ਕੋਰਟ ਤੱਕ ਦੇ ਵਿੱਚ ਉਹ ਬੈਠ ਕੇ ਅੱਜ ਚੀਜ਼ਾਂ ਨੂੰ ਚਲਾ ਰਹੇ ਹੈ, ਹਾਈ ਕੋਰਟਾਂ ਦੇ ਵਿੱਚ ਉਹ ਬੈਠ ਗਏ ਆ ਕੇ।
ਬਿਲਕੁਲ ਠੀਕ ਹੈ। ਇਹ ਵੀ ਸੁਣਦੇ ਆ ਕਿ ਐਸਜੀਪੀਸੀ 'ਚ ਵੀ ਨੇ ਕਈ ਲੋਕ ਕਹਿ ਦਿੰਦੇ ਨੇ ਜੋ ਸੁਣਨ ਚ ਆਉਂਦਾ।
ਹੈਗੇ ਆ ਹੈਗੇ ਆ।
ਅੱਛਾ।
ਪੋਲੀਟੀਕਲ ਪਾਰਟੀਆਂ 'ਚ ਉਹ ਬੈਠੇ ਹੈ, ਤਾਂ ਉਹ ਆਪਦੇ ਵਿਚਾਰ ਨੂੰ ਫੈਲਾ ਰਹੇ ਹੈ। ਤੇ ਤੁਸੀਂ ਬੈਠੇ ਪਤਾ ਕੀ ਇਹ ਇਹ ਐਸਜੀਪੀਸੀ ਵਾਲਿਆਂ ਨਾਲ ਬੈਠੋ, ਇਹ ਖੀਰ ਤੇ ਦਾਲ ਇਹ ਵੱਧ ਤੋਂ ਵੱਧ ਇਹ ਡਿਸਕਸ ਕਰਦੇ ਆ। ਲੰਗਰ ਬੜਾ ਸਵਾਦ ਸੀ ਜੀ, ਆਨੰਦ ਆ ਗਿਆ ਬਾਬਾ ਜੀ, ਇਕੱਠ ਬੜਾ ਹੋਇਆ ਜੀ, ਭੀੜ ਬੜੀ ਸੀ, ਦੋ ਲੱਖ ਬੰਦਾ ਆਇਆ ਜੀ ਅੱਜ,
ਹੂੰ, ਕੋਈ ਸ਼ੱਕ ਨਹੀਂ। ਹੂੰ ਹੂੰ, ਠੀਕ ਹੈ।
ਕਮਾਲ ਹੋ ਗਈ ਜੀ, ਇੰਨੀ ਟਰਾਲੀਆਂ ਹੀ ਟਰਾਲੀਆਂ ਸੀ ਜੀ। ਐਸਜੀਪੀਸੀ ਵਾਲੇ ਇਦੂੰ ਗਾਂਹ ਜਾ ਹੀ ਨਹੀਂ ਰਹੇ, ਸੋਚ ਹੀ ਨਹੀਂ ਰਹੇ
ਅੱਛਾ, ਬਿਲਕੁਲ।
ਪ੍ਰਧਾਨ ਕਿਹਨੂੰ ਲਾਉਣਾ ਹੈ, ਕਿਹਨੂੰ ਹਟਾਉਣਾ ਹੈ, ਬੀਬੀ ਕੀ ਕਹਿੰਦੀ ਹੈ, ਬਾਪੂ ਕੀ ਕਹਿੰਦਾ, ਪ੍ਰਧਾਨ ਕੀ ਕਹਿੰਦਾ, ਭੈਣ ਜੀ ਕੀ ਕਹਿੰਦੇ ਹੈ, ਸਾਰਾ ਦਿਨ ਉਹੀ ਕੁਛ ਹੀ ਚੱਲੀ ਜਾਂਦਾ।
ਹੂੰ,
ਉਹ ਜਿਵੇਂ ਇੱਕ ਮਾੜੀ ਕਾਰਪੋਰੇਟ ਕੰਪਨੀ ਦੇ ਵਿੱਚ ਸਾਰਾ ਦਿਨ ਕੁੱਤੇ ਲੜਾਈ ਹੋਈ ਜਾਂਦੀ ਹੈ ਨਾ EMPLOYEEਆਂ ਦੀ ਆਪਸ 'ਚ, ਉਹ ਕਹਿੰਦਾ ਤੇਰਾ ਕੰਮ ਹੈ ਤੂੰ ਕਰ ਦੇ, ਤੇਰਾ ਕੰਮ ਹੈ ਓਏ ਤੂੰ ਕਰ ਦੇ, ਉਹ ਮੈਂ ਛੁੱਟੀ ਤੇ ਚੱਲਿਆ, ਮੈਂ ਛੁੱਟੀ ਲੈਣੀ ਸੀ ਨਹੀਂ ਲਈ, ਬੌਸ ਐਂ ਕਹਿੰਦਾ, ਉਹ ਕਹਿੰਦਾ, ਐਜ਼ it is ਸਾਰਾ ਕੁਝ ਉੱਥੇ ਚੱਲੀ ਜਾਂਦਾ।
ਹਾਂ,
ਇੰਟੈਲੈਕਟ ਕਿੱਥੇ ਦੱਸੋ ਤਾਂ ਸਹੀ, ਇੰਟੈਲੈਕਚੁਅਲ ਵਿੰਗ ਕਿਹੜੇ ਇਹਨਾਂ ਦੇ?
ਲੋਕ ਤਾਂ ਹੀ ਦੂਜੇ ਪਾਸੇ ਜਾਂਦੇ ਨੇ।
ਇਹਨਾਂ ਦੇ ਫੈਸਲੇ ਕਰਾਉਣ ਵਾਲੀਆਂ ਕਮੇਟੀਆਂ 'ਚ ਤਾਂ ਗੈਰ ਅੰਮ੍ਰਿਤਧਾਰੀ ਬੰਦੇ ਬੈਠੇ ਆ।
ਹੂੰ, ਸਵਾਲ ਉੱਠਦੇ ਨੇ, ਅਕਸਰ ਉੱਠਦੇ ਨੇ।
ਮੈਂ ਪ੍ਰੂਵ ਕਰ ਸਕਦਾ ਇਸ ਗੱਲ ਨੂੰ। ਗੱਲ ਅੱਜ ਇਹ ਹੈ ਪਰਵਿੰਦਰ ਕਿ ਇਸ ਗੱਲ ਨੂੰ ਸੰਜੀਦਗੀ ਨਾਲ ਨਹੀਂ ਲਿਆ ਜਾ ਰਿਹਾ, ਸਿਰਫ ਤੇ ਸਿਰਫ ਆਪਦੀ ਸਾਖ ਬਚਾਉਣ ਖਾਤਰ ਕਰ ਦਿੰਦੇ ਆ ਜੋ ਵੀ ਕਰਦੇ।
ਹੂੰ,
ਕਦੇ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਦਰਬਾਰ ਸਾਹਿਬ ਗਏ ਹੋ?
ਬਿਲਕੁਲ ਜੀ।
ਸਿੱਖ ਰੈਫਰੈਂਸ ਲਾਇਬ੍ਰੇਰੀ ਗਏ ਹੋ ਕਦੇ?
ਇੱਕ ਅੱਧੀ ਵਾਰੀ ਮੌਕਾ ਮਿਲਿਆ, ਹਾਂ ਗਏ।
ਤੁਸੀਂ ਕਿੰਨੇ ਜਾਣੇ ਕਿੰਨੇ ਵਾਰੀ ਇਹ ਸੋਚਿਆ ਕਿ ਜਦੋਂ ਵੀ ਇੱਥੋਂ ਜਾਈਏ ਦਰਬਾਰ ਸਾਹਿਬ ਤਾਂ ਆਪਾਂ ਲਾਇਬ੍ਰੇਰੀ ਜ਼ਰੂਰ ਦੇਖ ਕੇ ਆਉਣੀ? ਕਦੇ ਕੋਈ ਪੁਰਾਣਾ ਲਿਟਰੇਚਰ ਨੂੰ ਕੋਸ਼ਿਸ਼ ਕੀਤੀ ਹੋਵੇ?
ਨਹੀਂ,
ਅਜਾਇਬ ਘਰ ਕਿੰਨੇ ਵਾਰ ਗਏ ਹੋ ਜਦੋਂ ਦਰਬਾਰ ਸਾਹਿਬ ਜਾਂਦੇ ਹੋ?
ਮੈਂ ਦੋ ਵਾਰੀ ਗਿਆ ਜਦ।
ਦੋ ਵਾਰ ਗਏ ਹੋ ਪੂਰੀ ਜ਼ਿੰਦਗੀ ਦੇ ਵਿੱਚ।
ਜੀ ਜੀ,
ਤਾਂ ਇਹ ਕਮੀਆਂ ਨਹੀਂ ਸਾਡੀਆਂ?
ਬਿਲਕੁਲ ਹੈ, ਮੰਨਣੀਆਂ ਪੈਣੀਆਂ ਸਾਨੂੰ।
ਲਿਟਰੇਚਰ ਸਾਡਾ ਕਿੱਥੇ ਹੈ? ਕਿਤਾਬਾਂ ਕਿਤਾਬਾਂ ਤਾਂ ਉਹ ਛਾਪਤੀਆਂ ਜਿਹਦੇ 'ਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਡਾਕੂ ਦੱਸੀ ਜਾਂਦੇ ਸੀ ਤੇ ਅਸੀਂ ਕਰ ਕੁਛ ਨਹੀਂ ਸਕੇ।
ਹਾਂ, ਇਹ ਸਾਡੀਆਂ ਕਮੀਆਂ ਨੇ।
ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਥੇਦਾਰ ਕੌਂਕੇ, ਦੇਖੋ ਇੱਕ ਗੱਲ ਨੂੰ ਸਮਝੀਏ ਆਪਾਂ, ਜੋ ਹੋਇਆ ਉਹ ਉਹਨਾਂ ਦਿਨਾਂ 'ਚ ਪੱਚੀ ਹਜ਼ਾਰ ਤੋਂ ਵੱਧ ਜਿਹੜਾ ਨੌਜਵਾਨ ਮਾਰਿਆ ਗਿਆ, ਸਾਡੇ ਕੌਮ ਦੇ ਗਿਆਨੀ ਧਿਆਨੀ ਸਾਡੇ ਜਥੇਦਾਰਾਂ ਨੂੰ ਐਵੇਂ ਮਾਰਿਆ ਗਿਆ।
ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣਾ ਪਊਗਾ, ਇਹ ਮਨੁੱਖੀ ਅਧਿਕਾਰਾਂ ਖਾਤਰ ਦੱਸਣਾ ਪਊਗਾ ਕਿ ਭਾਈ ਜਿਸ ਕੌਮ ਦੀ ਨੌਵੀਂ ਪਾਤਸ਼ਾਹੀ ਨੇ ਮਨੁੱਖੀ ਅਧਿਕਾਰਾਂ ਖਾਤਰ ਸ਼ਹਾਦਤ ਦੇਤੀ ਸੀ, ਉਸ ਕੌਮ ਨੂੰ ਕਦੇ ਦਿੱਲੀ ਦੇ ਵਿੱਚ ਗਲਾਂ 'ਚ ਟਾਇਰ ਪਾ ਕੇ ਮਾਰਿਆ ਗਿਆ, ਕਦੇ ਕਾਨਪੁਰ ਦੇ ਵਿੱਚ ਮਾਰਿਆ ਗਿਆ, ਕਦੇ ਦੇਸ਼ ਦੇ ਸਭ ਤੋਂ ਵੱਡੇ ਕਲਾਕਾਰ ਏਅਰਪੋਰਟਾਂ ਤੇ ਖੜ੍ਹ ਕੇ ਕਹਿੰਦੇ ਸੀ ਅਸੀਂ ਬਦਲਾ ਲਵਾਂਗੇ, ਕਦੇ ਕਿਹਾ ਗਿਆ ਕਿ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਹਿਲਦੀ ਹੈ, ਕਦੇ ਪੰਜਾਬ ਦੇ ਵਿੱਚ ਪੁਲਿਸ ਦੇ ਰੂਪ ਦੇ ਵਿੱਚ ਟੋਟੇ-ਟੋਟੇ ਕਰਕੇ ਨਹਿਰਾਂ 'ਚ ਸਿੱਟਿਆ ਗਿਆ, ਕਦੇ ਉਹਨਾਂ ਦੇ ਗੁਪਤ ਅੰਗਾਂ ਤੇ ਠੁੱਡੇ ਮਾਰ-ਮਾਰ ਕੇ ਖੂਨ ਕੱਢ ਦਿੱਤਾ ਗਿਆ, ਕਿਸੇ ਦੀਆਂ ਲਾਸ਼ਾਂ ਨਹੀਂ ਮਿਲੀਆਂ, ਚੌਦਾਂ ਚੌਦਾਂ ਸਾਲ ਦੇ ਮਾਵਾਂ ਦੇ ਪੁੱਤ ਘਰੇ ਨਹੀਂ ਮੁੜੇ, ਰਾਤ ਨੂੰ ਸੁੱਤੇ ਪਿਆਂ ਨੂੰ ਚੱਕ ਕੇ ਲੈ ਗਈ ਪੁਲਿਸ, ਧੀਆਂ ਦੀ ਬੇਪਤੀ ਲੁੱਟੀ ਗਈ, ਇੱਜ਼ਤਾਂ ਲੁੱਟੀਆਂ ਗਈਆਂ, ਔਰਤਾਂ ਜਿਹੜੀਆਂ ਉਹਨਾਂ ਨੂੰ ਨੰਗਿਆਂ ਕਰ ਕਰਕੇ ਥਾਣਿਆਂ ਦੇ ਵਿੱਚ ਆਪਦੇ ਹੀ ਭਰਾਵਾਂ ਦੇ ਉੱਤੇ ਕਰਾਏ ਗਏ ਕਰਾਏ ਗਏ।
ਅੱਖਾਂ ਕੱਢ ਲਈਆਂ ਗਈਆਂ। ਬਿਲਕੁਲ।
ਕੌਣ ਦੱਸੂਗਾ ਇਹ ਗੱਲਾਂ?
ਹੱਡ ਬੀਤੀਆਂ ਨੇ।
ਕੌਣ ਦੱਸੂਗਾ ਇਹ ਗੱਲਾਂ? ਕੌਣ ਦੱਸੂਗਾ ਕਿ ਥਾਣਿਆਂ ਦੇ ਵਿੱਚ ਭੈਣਾਂ ਤੇ ਭਰਾਵਾਂ ਨੂੰ ਆਹਮੋ ਸਾਹਮਣੇ ਨੰਗੇ ਕਰਕੇ ਬਿਠਾ ਦਿੱਤਾ ਜਾਂਦਾ ਸੀ? ਕੌਣ ਦੱਸੂਗਾ ਇਹ ਗੱਲਾਂ? ਜਿਸ ਕੌਮ ਨੇ ਮਨੁੱਖੀ ਅਧਿਕਾਰਾਂ ਖਾਤਰ, ਜਿਨ੍ਹਾਂ ਦੀ ਨੀਂਹ ਇਹ ਹੈ ਵੀ ਉਹਨਾਂ ਦੇ ਪਿਓ, ਉਹਨਾਂ ਦੇ ਗੁਰੂ ਦਸਮ ਪਿਤਾ ਦੇ ਲਾਲ ਮਾਤਾ ਗੁਜਰ ਕੌਰ ਜੀ, ਇਸ ਗੱਲ ਕਰਕੇ ਕਿ ਅਸੀਂ ਸਿਧਾਂਤ ਤੋਂ ਪਿੱਛੇ ਨਹੀਂ ਹਟਣਾ, ਆਪਦੀਆਂ ਸ਼ਹਾਦਤਾਂ ਦੇਤੀਆਂ। ਨੌਵੀਂ ਪਾਤਸ਼ਾਹੀ ਨੇ ਦੂਜੇ ਖਾਤਰ ਕਿਹਾ ਵੀ ਹਾਂ ਮੈਂ ਜਾ ਕੇ ਸ਼ਹਾਦਤ ਦੇਊਂਗਾ, ਤੇ ਨੌ ਸਾਲ ਦੇ ਬਾਲ ਗੋਬਿੰਦ ਰਾਏ ਕਹਿੰਦੇ ਕਿ ਪਿਤਾ ਜੀ ਤੁਸੀਂ ਜਾ ਕੇ ਦਿਓ। ਉਸੇ ਕੌਮ ਦੇ ਵਾਰਸਾਂ ਨੂੰ ਟੋਟੇ ਕਰਕੇ ਨਹਿਰਾਂ 'ਚ ਸਿੱਟਿਆ ਜਾਏ ਤੇ ਉਸੇ ਕੌਮ ਦੀ ਪੰਥਕ ਕਹਾਉਣ ਵਾਲੀ ਪਾਰਟੀ ਤੇ ਉਸੇ ਕੌਮ ਦੀ ਐਸਜੀਪੀਸੀ ਤੁਹਾਨੂੰ ਤੀਹ ਸਾਲ ਤੱਕ ਇਹ ਦੱਸ ਵੀ ਨਾ ਸਕੇ ਵੀ ਜਥੇਦਾਰ ਕੌਂਕੇ ਕੌਣ ਸੀਗਾ।
ਹੂੰ ਸ਼ਰਮਨਾਕ ਹੈ ਬਿਲਕੁਲ।
ਇਸ ਕਰਕੇ ਇਸ ਕੱਲਾ ਸ਼ਰਮਨਾਕ ਨਹੀਂ ਹੈ, ਇਸ ਗੱਲ ਦੀ ਜਵਾਬਦੇਹੀ ਤੈਅ ਕਰਨੀ ਪਊਗੀ।
ਬਿਲਕੁਲ।
ਤੁਸੀਂ ਸੌ ਸਾਲ ਹੋ ਗਏ ਪੰਥ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਤੁਹਾਡੇ ਤੋਂ ਜਵਾਬ ਮੰਗ ਲਓ ਤੇ ਤੁਹਾਨੂੰ ਸਾਰਾ ਕੁਝ ਪੋਲੀਟੀਕਲ ਲੱਗਣ ਲੱਗ ਜਾਂਦਾ। ਤੁਹਾਡੇ ਤੋਂ ਜਵਾਬ ਮੰਗ ਲਓ। ਅੱਜ ਤੁਸੀਂ ਇਹ ਦੇਖੋ, ਔਰ ਖਤਮ ਹੋ ਜਾਂਦੀਆਂ ਸੰਸਥਾਵਾਂ। ਚੀਫ ਖਾਲਸਾ ਦੀਵਾਨ ਦਾ ਕੀ ਹਾਲ ਹੋਇਆ ਮੈਨੂੰ ਦੱਸੋ?
ਨਾਮੋ ਨਿਸ਼ਾਨ ਘੱਟ।
ਚੀਫ ਖਾਲਸਾ ਦੀਵਾਨ ਤੋਂ ਵੱਡੀ ਐਜੂਕੇਸ਼ਨਲ ਸੰਸਥਾ ਸਿੱਖਾਂ ਕੋਲ ਨਹੀਂ ਸੀਗੀ, ਨਾਸ ਮਾਰ ਕੇ ਰੱਖਤਾ ਤੁਸੀਂ ਉਹਦਾ।
ਬਿਲਕੁਲ। ਹੂੰ
ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਐਸਜੀਪੀਸੀ ਇਸ ਗੱਲ ਦੇ ਉੱਤੇ ਸੰਜੀਦਾ ਹੋਵੇ। ਭਾਈ ਜਟਾਣਾ, ਭਾਈ ਜਥੇਦਾਰ ਕੌਂਕਿਆ ਦਾ ਨਾਂ ਹੁਣ ਆ ਕੇ ਲੋਕਾਂ ਨੂੰ ਪਤਾ ਲੱਗਿਆ, ਹੋਰ ਕਿੰਨੇ ਸਾਰੇ ਐਸੇ ਸ਼ਹੀਦ ਸਾਡੇ ਕੌਮ ਦੇ ਉਹ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਦੀਆਂ ਸ਼ਹਾਦਤਾਂ ਦੇ ਸਿਰ ਤੇ ਅੱਜ ਸਾਡੇ ਸਿਰਾਂ ਦੇ ਉੱਤੇ ਪੱਗ ਹੈ।
ਹੂੰ
ਇੱਥੇ ਆਪਾਂ ਤੁਰੇ ਫਿਰਦੇ ਆ ਨਾ, ਇਹ ਸ਼ਹਾਦਤਾਂ, ਇਹ ਇਹ ਮੁੱਲ ਤਾਰੇ ਆ ਉਹਨਾਂ ਨੇ।
ਜੀ ਜੀ, ਬਿਲਕੁਲ, ਲਹੂ ਵਹਾ ਕੇ।
ਨਹੀਂ ਆ ਪਰਵਿੰਦਰ ਸਿੰਘ ਅੰਮ੍ਰਿਤ ਛਕ ਕੇ ਕਿਰਪਾਨ ਪਾ ਕੇ ਦਸਤਾਰ ਬੰਨ੍ਹ ਕੇ ਇੱਥੇ ਤੁਰਿਆ ਨਹੀਂ ਸੀ ਹੋਣਾ।
ਹੂੰ।
ਕੋਈ ਸ਼ੱਕ ਨਹੀਂ।
ਛਿੱਤਰ ਵਰਨਾ ਸੀ ਇੱਥੇ ਆਪਣੇ, ਜੁੱਤੀ ਫਿਰਨੀ ਸੀ।
ਹੂੰ
ਇਹ ਤਾਂ ਇਹ ਤਾਂ ਪਤਾ ਹੈ ਉਹਨਾਂ ਨੂੰ ਵੀ ਇਹ ਚੀੜੇ ਹੈ, ਇਹਨਾਂ ਦੇ ਇਹਨਾਂ ਦੇ ਪੁਰਖਿਆਂ ਨੂੰ ਟੋਟੇ ਟੋਟੇ ਕਰਕੇ ਮਾਰਤਾ, ਇਹ ਫਿਰ ਵੀ ਨਹੀਂ ਹਿਲਦੇ।
ਅੜ ਜਾਣਗੇ ਮੂਹਰੋਂ ਇਹ।
ਹਾਂ, ਤਾਂ ਕਰਕੇ ਕਹਿ ਰਿਹਾ ਇਹਨਾਂ ਸ਼ਹਾਦਤਾਂ ਨੂੰ ਨਮਨ ਕਰੋ। ਜਥੇਦਾਰ ਕੌਂਕੇ ਬਾਰੇ ਹੋਰ ਗਿਆਨ, ਹੋਰ ਗੱਲਬਾਤ, ਹੋਰ ਇਤਿਹਾਸ ਦੱਸਿਆ ਜਾਵੇ, ਉਹਨਾਂ ਦੇ ਪਰਿਵਾਰ ਦੀ ਰਿਸਪੈਕਟ ਕਰੋ।
ਠੀਕ ਹੈ।
ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਦੇ ਪਰਿਵਾਰ ਦੀ ਰਿਸਪੈਕਟ ਕਰੋ। ਪਰਿਵਾਰਾਂ ਨੂੰ ਤਾਂ ਪੁੱਛਣ ਨਹੀਂ ਜਾਂਦਾ ਕੋਈ। ਆ ਥੋੜੇ ਦਿਨ ਹੋ ਗਏ ਮੇਰੇ ਖਿਆਲ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ ਉਹਨਾਂ ਦੇ ਪੁੱਤਰਾਂ ਦੀ, ਜਿਹਦੇ 'ਚ ਉਹ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਪੁੱਛਣ ਹੀ ਨਹੀਂ ਆਇਆ ਕੋਈ।
ਜੀ, ਹੂੰ ਮਾੜੀ ਗੱਲ ਹੈ, ਸ਼ਰਮਨਾਕ ਹੈ ਸਾਡੇ ਲਈ।
ਮੈਨੂੰ ਇਹ ਦੱਸੋ, ਜਿਹੜਾ ਦਿੱਲੀ ਦੇ ਵਿੱਚ ਮੋਰਚੇ ਦੇ ਵਿੱਚ ਜਿੱਥੇ ਬੇਅਦਬੀ ਹੋਈ, ਨਿਹੰਗ ਸਿੰਘਾਂ ਨੇ ਬੰਦਾ ਮਾਰਤਾ ਸੀ, ਯਾਦ ਹੈ ਤੁਹਾਡੇ? ਲਟਕਾਤਾ ਸੀ। ਕਿਸੇ ਨੂੰ ਯਾਦ ਹੈ ਉਹ ਕੌਣ ਨੇ ਜਿਹੜੇ ਜੇਲ੍ਹ 'ਚ ਬੈਠੇ ਆ? ਕੋਈ ਮੁਲਾਕਾਤ ਤੇ ਗਿਆ ਹੋਵੇ, ਉਹਨਾਂ ਦੇ ਪਿੱਛੋਂ ਪਰਿਵਾਰ ਦਾ ਕੀ ਹਾਲ ਹੈ? ਤੁਹਾਨੂੰ ਪਤਾ ਉਹਨਾਂ ਦੇ ਪਰਿਵਾਰ ਕੋਲੇ ਮੁਲਾਕਾਤ ਤੇ ਜਾਣ ਨੂੰ ਗੱਡੀ ਦੇ ਕਿਰਾਏ ਜੋਗੇ ਪੈਸੇ ਨਹੀਂ ਹੁੰਦੇ।
ਹੂੰ ਸੋਸ਼ਲ ਮੀਡੀਆ ਤੇ ਬੜਕਾਂ ਨੇ ਸਾਡੀਆਂ।
ਬਸ ਰੀਲਾਂ ਬਣਾਓ, ਕੌਮ ਤਾਂ ਰੀਲਾਂ ਬਣਾਉਣ 'ਚ ਬਿਜ਼ੀ ਹੈ। ਮਾਵਾਂ ਬੱਚਿਆਂ ਨੂੰ ਦੱਸਦੀਆਂ ਹੀ ਨਹੀਂ, ਦੱਸਣ ਮਾਵਾਂ। ਇਹ ਸਾਡਾ ਕਸੂਰ ਹੈ। ਮੈਂ ਨਹੀਂ ਕਹਿੰਦਾ, ਮੇਰਾ ਵੀ ਹੁਣ ਮੇਰੇ ਵਾਸਤੇ ਚੈਲੰਜ ਹੈ, ਮੇਰਾ ਪੁੱਤ ਬਹੁਤ ਛੋਟਾ ਹੈ, ਮੈਨੂੰ ਡਰ ਲੱਗਦਾ ਇਸ ਗੱਲ ਦਾ ਵੀ ਕਿਤੇ ਅਸੀਂ ਜੋ ਗਲਤੀਆਂ ਕੀਤੀਆਂ ਇਹ ਨਾ ਕਰਨ।
ਹੂੰ।
ਸ਼ਹੀਦਾਂ ਬਾਰੇ ਤਾਂ ਦੱਸੀਏ ਘੱਟੋ ਘੱਟ ਇਹਨਾਂ ਨੂੰ।